ਅੱਜ ਮੈਂ ਇਹ ਮੈਂ ਹੁਣ ਇਸ ਤੇ ਗੱਲ ਕਰਦਾ ਇਹ ਮੇਰੇ ਵਾਸਤੇ ਜਿਹੜਾ ਹੈਗਾ ਜੀ ਇਹ ਬਹੁਤ ਇੱਕ ਜਿਹੜਾ ਦੁਖਦਾਈ ਇੱਥੇ ਜਿਹੜੀ ਘਟਨਾ ਹੋਈ ਹੈ ਔਰ ਸਾਡੀ ਮੈਂ ਬੜੇ ਅਫਸੋਸ ਨਾਲ ਕਹਿੰਦਾ ਵੀ ਸਾਡੇ ਇੱਕ ਗਾਇਨੇਕੋਲੋਜਿਸਟ ਵੱਲੋਂ ਇੱਕ ਇਨਸਾਨੀਅਤ ਔਰ ਮੈਡੀਕਲ ਪ੍ਰਸ਼ਾਸਨ ਨੂੰ ਜਿਹੜਾ ਹੈਗਾ ਉਹ ਸ਼ਰਮਸਾਰ ਕਰਨ ਵਾਲੀ ਜਿਹੜੀ ਉਹਨਾਂ ਦਾ ਬਿਹੇਵੀਅਰ ਦਾ ਕੰਡਕਟ ਹੈ ਔਰ ਜਿਹਦੇ ਨਾਲ ਇੱਥੇ ਕੋਈ ਇੱਕ ਪ੍ਰੈਗਨੈਂਟ ਲੇਡੀ ਆਈ ਸੀ ਔਰ ਉਹ ਅ ਜੋ ਲੇਡੀ ਡਾਕਟਰ ਸੀ ਉਹ ਛੁੱਟੀ ਤੇ ਸੀ ਜਿਹੜਾ ਮੈਡੀਕਲ ਆਫਸਰ on ਡਿਊਟੀ ਸੀ ਉਹ ਛੁੱਟੀ ਉਹਦੀ ਅਨੌਥਰਾਇਜ਼ਡ ਛੁੱਟੀ ਲੈ ਕੇ ਨਹੀਂ ਗਈ ਸੀ ਉਹ ਉਹਨੇ ਉਹਨੂੰ ਇਨਫੋਰਮ ਕੀਤਾ ਮੈਂ ਕਹਿੰਨਾ ਕੋਈ ਵੀ ਹੋਵੇ ਜੀ ਇਹੋ ਜਿਹੇ ਬਲੇ ਤਾਂ ਮੈਂ ਸਾਰੀ ਉਮਰ ਬਖੋਦ ਡਾਕਟਰੀ ਕੀਤੀ ਹੈ ਜੇ ਤੁਸੀਂ ਕਿਸੇ ਪ੍ਰਾਈਵੇਟ ਡਾਕਟਰ ਨੂੰ ਦਿਖਾਓਗੇ ਤਾਂ ਉਹ ਕਹੇਗਾ ਐਸੋ ਲਿਆ ਕੇ ਤੁਹਾਡੀ ਇੱਕ ਦੂਜੇ ਦੀ ਮਦਦ ਵੀ ਕਰਦੇ ਆ ਕੋਈ ਵੀ ਜਿਹਦੇ ਵਿੱਚ ਥੋੜੀ ਮੋਟੀ ਇਨਸਾਨੀਅਤ ਵੀ ਹੋਏਗੀ ਉਹ ਆ ਕੇ ਕਰੇਗਾ ਵੀ ਆਪਣਾ ਜਿਹੜੀ ਲਾਈਫ ਹੈ ਸਾਡੇ ਵਾਸਤੇ ਸੈਕ੍ਰੋਸੈਂਕਟ ਹੈ ਔਰ ਸਾਡੇ ਮੈਡੀਕਲ ਐਥਿਕਸ ਵੀ ਆ ਉਹਦਾ ਕੰਡਕਟ ਜਿਹੜਾ ਹੈਗਾ ਉਹ ਮਤਲਬ ਕਿ ਮੈਡੀਕਲ ਐਥਿਕਸ ਦੀ ਵੀ ਵਾਇਲੇਸ਼ਨ ਹੈ ਲਾਅ ਦੀ ਵੀ ਵਾਇਲੇਸ਼ਨ ਹੈ ਇਹ ਮਤਲਬ ਕੋਈ ਗਲਤੀ ਨਹੀਂ ਇਹ ਗੁਨਾਹ ਹੈ ਇਹ ਬਹੁਤ ਵੱਡਾ ਔਰ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਔਰ ਸਾਡੀ ਜਿਹੜੀ ਨੈਸ਼ਨਲ ਲੀਡਰਸ਼ਿਪ ਹੈ ਚਾਹੇ ਅਰਵਿੰਦ ਕੇਜੀਵਾਲ ਜੀ ਹੋਣ ਔਰ ਪੁਨੀਤ ਸੋਦੀਆ ਜੀ ਕਿਸੇ ਕਿਸਮ ਦੀ ਵੀ ਕਰਾਪਸ਼ਨ ਦੀ ਚਾਹੇ ਉਹ ਫਾਈਨੈਂਸ਼ੀਅਲ ਹੋਵੇ ਮੋਰਲ ਹੋਵੇ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਗ੍ਰੈਡੀਫਿਕੇਸ਼ਨ ਦੀ ਹੋਵੇ ਔਰ ਲੀਡਰ ਡਾਕਟਰ ਦੀਆਂ ਪਹਿਲਾਂ ਵੀ ਕੰਪਲੇਂਟਸ ਆndੀਆਂ ਸੀਗਾ ਅਸੀਂ ਉਹਨਾਂ ਬੜੀ-ਬੜੀ ਸੁਧਾਰਨ ਦੀ ਕੋਸ਼ਿਸ਼ ਕੀਤੀ ਐ ਐਸਐਮਓ ਸਾਹਿਬ ਨੇ ਸਿਵਲ ਸਰਵਨ ਡਿਪਟੀ ਨੇ ਔਰ ਅਸੀਂ ਲੇਕਿਨ ਜਿਹੜਾ ਇਹ ਵੱਡਾ ਵਾਕਿਆ ਹੋਇਆ ਇਹਦੇ ਵਿੱਚ ਐਸਐਮਓ ਸਾਹਿਬ ਨੇ ਖੁਦ ਫੋਨ ਕੀਤਾ ਮੈਂ ਇਹਦੇ باوجود ਵੀ ਜਦੋਂ ਇਹਦੀ ਖਬਰ ਆਈ ਹੈ ਜੀ ਬਿਲਕੁਲ ਜਦੋਂ ਖਬਰ ਪਹੁੰਚੀ ਹੈ ਤਾਂ ਮੈਂ 3 ਮੈਂਬਰੀ ਕਮੇਟੀ ਜਿਹਦੇ ਚ ਕੇਐਸਐਮਓ ਸਾਹਿਬ ਔਰ ਦੋ ਕਾਨਾਂ ਕੋਲ ਜਿਸ ਨੂੰ ਭੇਜਿਆ ਉਹਨਾਂ ਨੇ ਪੂਰੀ ਇਨਕੁਆਇਰੀ ਕਰਕੇ ਉਹਨਾਂ ਨੇ ਪ੍ਰਾਇਮਰ ਪਛਾਈ ਉਹਨਾਂ ਨੇ ਕਿਹਾ ਕਿ ਡਾਕਟਰ ਦੀ ਜਿਹੜੀ ਲੱਗਿਆ ਉਹ ਗਲਤੀ ਆ ਤੇ ਕਿਉਂਕਿ ਜੋ ਮਾਨ ਗਵਰਨਮੈਂਟ ਦੀ ਪਾਲਿਸੀ ਆ ਅਸੀਂ ਬਿਲਕੁਲ ਇਸ ਤਰ੍ਹਾਂ ਦੀ ਜਿਹੜੀ ਕੋਈ ਵੀ ਜੜਾ ਮਿਸਬੀਹੇਵੀਅਰ ਟੋਲਰੇਟ ਨਹੀਂ ਕਰਦੇ ਤੇ ਇਸ ਕਰਕੇ ਸੀ ਸਟੈਂਡ ਸਸਪੈਂਡਡ ਜੀ ਉਹਨੂੰ ਸਸਪੈਂਡ ਕੀਤਾ ਜਾਏਗਾ ਔਰ ਮੈਂ ਸਖਤ WARNING ਦੇਣਾ ਚਾਹੁੰਦਾ ਵੀ ਜਿਹੜੇ ਜੇ ਤੁਸੀਂ ਸਰਕਾਰੀ ਨੌਕਰੀ ਕਰਨੀ ਹੈ ਆਪਣੀ ਇਮਾਨਦਾਰੀ ਨਾਲ ਕਰੋ ਤੁਸੀਂ ਆਪਣੀ ਪ੍ਰੈਕਟਿਸ ਕਰਨੀ ਹੈ ਰਿਜ਼ਾਈਨ ਕਰਕੇ ਪ੍ਰੈਕਟਿਸ ਕਰ ਲਓ ਬਟ ਤੁਸੀਂ ਸਰਵਿਸ ਦੇ ਵਿੱਚ ਰਹਿ ਕੇ ਤੇ ਤੁਸੀਂ ਆਪਣੇ ਪੂਰੀ ਲਗਨ ਦੇ ਨਾਲ ਸ਼ਰਧਾ ਦੇ ਨਾਲ ਪੇਸ਼ੈਂਟ ਪ੍ਰਤੀ ਹਮਦਰਦੀ ਵਾਲੇ ਰੁਪਈਏ ਦੇ ਨਾਲ ਔਰ ਇਫਤੀ ਦੇ ਨਾਲ ਜਿਹੜਾ ਹੈਗਾ ਕੰਮ ਕਰਨਾ ਕਿਉਂਕਿ ਤੁਹਾਨੂੰ ਅਸੀਂ ਦੇਖੋ ਮੈਂ ਡਾਕਟਰ ਨੂੰ ਅਸੀਂ ਐਕਸੈਪਸ਼ਨ ਕੀਤੀ ਹੈ ਮਾਨ ਸਾਹਿਬ ਨੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨੂੰ ਜਿਹੜਾ ਟਾਈਮ ਬਾਉਂਡ ਸਕੀਲ ਮਤਲਬ 5 10 15 ਸਾਲ ਬਾਅਦ ਦੇ ਸ਼ਾਰਟ ਪ੍ਰਮੋਸ਼ਨ ਜਿਹੜੀ ਹੈਗੀ ਆ ਉਹ ਸਿਰਫ ਡਾਕਟਰਸ ਨੂੰ ਦਿੱਤੀ ਆ ਕਿਉਂਕਿ ਸਾਡੇ ਕੋਲੇ ਸ਼ਾਰਟੇਜ ਆ ਸਾਨੂੰ ਪਤਾ ਹੈਗਾ ਇਸੇ ਕਰਕੇ ਸ਼ਾਇਦ ਮੈਂ ਰੈਲਕਟੈਂਟ ਹੋਣਾ ਐਕਸ਼ਨ ਲੈਣ ਲੱਗੇ ਬਟ ਜਦੋਂ ਪਾਣੀ ਸਿਰ ਤੋਂ ਲੰਘ ਗਿਆ ਹੁਣ ਤਾਂ ਹੁਣ ਤਾਂ ਮਤਲਬ ਇਹਦੇ ਵਿੱਚ ਕੋਈ ਮਾਫੀ ਨਹੀਂ ਮਿਲ ਸਕਦੀ ਔਰ ਖਾਲੀ ਇਹ ਨਹੀਂ ਆਪੇ ਸਸਪੈਂਡ ਕਰ ਦਿੱਤਾ ਜੀ ਇਹਨਾਂ ਦੀ ਪ੍ਰੋਪਰ ਇਨਕੁਆਇਰੀ ਹੋਏਗੀ ਜੀ ਹੁਣ ਉਸ ਤੋਂ ਬਾਅਦ ਇਹਨਾਂ ਦਾ ਲਾਇਸੈਂਸ ਵੀ ਕੈਨਸਲ ਹੋ ਸਕਦਾ ਇਹਨਾਂ ਦੇ ਖਿਲਾਫ ਕੇਸ ਵੀ ਰਜਿਸਟਰ ਹੋ ਸਕਦਾ ਔਰ ਸਖਤੋ ਸਖਤ ਸਜ਼ਾ ਜਿਹੜੀ ਐਗਜ਼ੈਂਪਲਰੀ ਪਨਿਸ਼ਮੈਂਟ ਦੇਵਾਂਗਾ ਕਿਉਂਕਿ ਸਾਡੇ ਕੋਲੇ ਬਹੁਤ ਸਾਰੇ ਹੈਗੇ ਆ ਜੀ ਮੈਂ ਰੋਪੜ ਚ ਜਾਣਾ ਮੈਂ ਸਾਰੇ ਪੰਜਾਬ ਚ ਜਾਣਾ ਜੀ ਨਮੇਸ਼ਰ ਜਾਣਾ ਉੱਥੇ ਜਿਹੜੀਆਂ ਣੇੜੀ ਡਾਕਟਰਾਂ ਦਾ ਰਾਤ ਨੂੰ ਆਕੇ ਸੀਜ਼ੇਰੀਅਨ ਕਰਦੀਆਂ ਸ਼ਾਮ ਨੂੰ ਵੀ ਕਰਦੀਆਂ ਉਹਨਾਂ ਨੂੰ ਮੈਂ 10 ਅਗਸਤ ਨੂੰ ਉਹਨਾਂ ਦਾ ਸਲਮਾਨ ਵੀ ਕਰਾਂਗਾ ਸਾਡੇ ਕੋਲੇ 99% 98% ਡਾਕਟਰ ਹੈ ਜਿਹੜੇ ਜਿਨ੍ਹਾਂ ਨੇ ਕੋਵਿਡ ਦੇ ਵਿੱਚ ਆਪਣੀਆਂ ਜਾਨਾਂ ਖਤਰੇ ਚ ਪਾ ਕੇ ਲੋਕਾਂ ਦਾ ਇਲਾਜ ਕੀਤਾ ਸਾਡੇ ਕੋਲੇ ਬਹੁਤ ਡੈਡੀਕੇਟਿਡ ਕਾਰਨਕੋਲੋਜੀਸਟ ਵੀ ਆ ਫਿਜੀਸ਼ੀਨ ਵੀ ਆ ਸਰਜਨ ਵੀ ਆ ਔਰ ਪਸੀਨ ਸਾਹਿਬ ਨੇ ਵੀ ਖੁਦ ਸੀਜ਼ੇਰੀਅਨ ਕੀਤਾ ਇੱਕ ਇਹਨਾਂ ਨੇ ਆਪਣਾ ਫਰਜ ਨਿਭਾਇਆ ਉਹਨਾਂ ਨੇ ਇਹਨਾਂ ਦਾ ਵੀ ਫੋਨ ਅਟੈਂਡ ਕੀਤਾ ਇਹਦੀ ਇਹਦੀ ਮਾਫੀ ਨਹੀਂ ਮਿਲ ਸਕਦੀ ਸੋ ਸਾਡੇ ਕੋਲੇ ਜਿੰਨੇ ਸਾਡੇ ਡਾਕਟਰ ਹੈ ਸਿਰਫ ਇੱਕ ਜਾਂ 1.5% ਡਾਕਟਰ ਹੈਗੇ ਆ ਜਿਹੜੇ ਇਸ ਤਰ੍ਹਾਂ ਦੇ ਆ ਗਿਆ ਜਿਹੜੇ ਜਿਨ੍ਹਾਂ ਦੇ ਵਿੱਚ ਕਿ ਇਨਸਾਨੀਅਤ ਨਹੀਂ ਹੈ ਉਹਨਾਂ ਨੂੰ ਨੌਕਰੀ ਛੱਡ ਜਾਣੀ ਚਾਹੀਦੀ